ਸਰ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਜੀ ਸਾਨੂੰ ਤੇ ਇਹ ਸਮਝੋ ਅਸੀਂ ਆਪਣੇ ਸ਼ਬਦ ਨਹੀਂ ਬਿਆਨ ਕਰ ਸਕਦੇ, ਇੰਨੀ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਸਾਡੇ ਮੁਹੱਲੇ ਦਾ, ਸਾਡੇ ਜਲੰਧਰ ਦਾ ਨਾਮ ਵਰਲਡ ਲੈਵਲ ਤੇ ਰੋਸ਼ਨ ਹੋਇਆ ਜੀ ਸਾਡੀ ਇੰਡੀਆ ਟੀਮ ਟੀਮ ਦੇ ਕਰਕੇ ਜੀ।
ਚਲੋ ਅਸੀਂ ਜੇ ਗੋਲਡ ਮੈਡਲ ਨਹੀਂ ਲਿਆ ਸਕੇ ਤੇ ਬ੍ਰੌਂਜ਼ ਮੈਡਲ ਜਿਹੜਾ ਹੈਗਾ ਉਹ ਆਇਆ, ਇਹਦੀ ਬੜੀ ਖੁਸ਼ੀ ਦੀ ਗੱਲ ਹੈ। ਵਿਆਹ ਨਾਲੋਂ ਵੱਧ ਕੇ ਖੁਸ਼ੀ ਹੈ ਜੀ।
ਪਲੇਅਰ ਦਾ ਧਰਮ ਹੁੰਦਾ ਆਪਣਾ ਜ਼ੋਰ ਲਗਾਉਣਾ, ਫਲ ਪਰਮਾਤਮਾ ਨੇ ਦੇਣਾ ਜੀ। ਉਹਨਾਂ ਨੇ ਆਪਣੇ ਜ਼ੋਰ ਲਾਇਆ ਜੀ ਪੂਰਾ, ਉਹਨਾਂ ਦੀ ਮਿਹਨਤ ਦਾ ਉਹਨਾਂ ਨੂੰ ਫਲ ਅੱਜ ਮਿਲਿਆ ਜੀ। ਉਹ ਇੱਕ ਲਿਸਟ 'ਚ ਆਏ ਨੇ, ਬਹੁਤ ਵਧੀਆ ਫੀਲ ਹੋ ਰਿਹਾ ਜੀ।
ਮੇਰਾ ਨਾ ਕੌਨਫੀਡੈਂਸ ਲੈਵਲ ਇੰਨਾ ਸੀਗਾ ਕਿ ਮੈਂ ਅੰਦਰੋਂ ਅੰਦਰ ਹੀ ਅਰਦਾਸ ਚੱਲ ਰਹੀ ਸੀ ਪਰਮਾਤਮਾ ਦੇ ਚਰਨਾਂ ਵਿੱਚ ਵੀ ਸੱਚੇ ਪਾਤਸ਼ਾਹ, ਇਹਨਾਂ ਨੂੰ ਹੁਣ ਤੁਸੀਂ ਮਤਲਬ ਕਿ ਜਿਹੜਾ ਬ੍ਰੌਂਜ਼ ਮੈਡਲ ਝੋਲੀ ਪਾਉਣਾ ਵਾ।
ਜਾਨ ਜੀ ਗਲੇ 'ਚ ਕਦੇ ਆ ਜਾਂਦੀ ਸੀ, ਕਦੇ ਰਹਿ ਜਾਂਦੀ ਸੀ। ਜਦੋਂ ਪੀਸੀ ਤੇ ਪੀਸੀ ਮਿਲਦਾ ਸੀਗਾ ਤੇ ਮੇਰੇ ਘਰ ਦੇ ਕਹਿੰਦੇ ਸੀ ਕਿ ਹਾਏ ਹੋ ਗਿਆ। ਮੈਂ ਕਿਹਾ ਟੈਨਸ਼ਨ ਨਾ ਲਓ ਜੀ, ਪੇ- ਪੂਰੀ ਮਿਹਨਤ ਹੈ ਜੀ। ਹਰ ਪਲੈਂਟੀ ਕੋਲ ਰੋਕਣਾ ਬਹੁਤ ਮਿਹਨਤ ਵਾਲੀ ਗੱਲ ਹੈ, ਪਲੈਨਿੰਗ ਹੈ, ਸਭ ਕੁਝ ਹੈ ਜੀ। ਇਹਨਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ ਜੀ।
ਬ੍ਰੌਂਜ਼ ਮੈਡਲ ਦੀ ਵੱਡੀ ਜਿੱਤ ਤੋਂ ਬਾਅਦ ਅ, ਭਾਰਤੀ ਹਾਕੀ ਪਲੇਅਰਾਂ ਦੇ ਘਰ ਦੇ ਵਿੱਚ ਇਸ ਵਕਤ ਰੌਣਕ ਦੇਖਣ ਨੂੰ ਮਿਲੀ ਹੈ। ਇੱਕ ਪਾਸੇ ਜਿੱਥੇ ਗੋਲਡ ਮੈਡਲ ਦੀ ਆਸ ਸੀ, ਪਰ ਉਹ ਆਸ ਟੁੱਟੀ। ਭਾਰਤੀਆਂ ਦੇ ਮਨ ਦੇ ਵਿੱਚ ਆਸ ਬਣੀ ਰਹੀ ਕਿ ਹੁਣ ਬ੍ਰੌਂਜ਼ ਮੈਡਲ ਜਿਹੜਾ ਹੈ ਉਹ ਆਵੇਗਾ ਤੇ ਉਸ ਤੋਂ ਬਾਅਦ ਹੁਣ ਮੈਚ ਖਤਮ ਹੋਇਆ ਹੈ ਤੇ ਬ੍ਰੌਂਜ਼ ਮੈਡਲ ਦੀ ਵੱਡੀ ਜਿੱਤ ਹੋਈ ਹੈ। ਪਰਿਵਾਰ ਪੂਰਾ ਸ- ਹੈਗਾ, ਇਹਨਾਂ ਨਾਲ ਗੱਲਬਾਤ ਕਰ ਲਾਂਗੇ। ਮੈਮ, ਕਿੰਨੀ ਕੁ ਖੁਸ਼ੀ ਇਸ ਵਕਤ ਹੋ ਰਹੀ ਹੈ, ਬ੍ਰੌਂਜ਼ ਮੈਡਲ ਹੁਣ ਝੋਲੀ ਦੇ ਵਿੱਚ ਹੈਗਾ, ਜਿੱਤ ਗਏ ਹੈਗੇ ਆ?
ਹਾਂਜੀ, ਬਹੁਤ ਖੁਸ਼ੀ ਆ। ਅੱਜ ਤਾਂ ਪਤਾ ਨਹੀਂ ਲੱਗਣ ਡਿਆ ਹੁਣ ਤੇ ਬਸ ਇਹੀ ਬਾਬਾ ਜੀ ਕਿਰਪਾ ਕਰਨ ਕਿ ਜਿੱਤ ਕੇ ਆਣ ਤੇ ਐਦਾਂ ਹੀ ਜਿੱਤਦੇ ਰਹਿਣ।
ਹੂੰ ਹੁਣ ਤਾਂ ਜਿੱਤ ਗਏ ਨੇ, ਹੁਣ ਤਾਂ ਜੀ।
ਨਹੀਂ, ਹੁਣ ਤਾਂ ਜਿੱਤ, ਅੱਗੇ ਤੋਂ ਵੀ ਜਿੱਤ ਕੇ ਆਣ, ਜਦੋਂ ਵੀ ਜਿੱਥੇ ਵੀ ਜਾਣ। ਹਾਂਜੀ।
ਅੱਛਾ, ਇੱਕ ਅ, ਮਨ ਦੇ ਵਿੱਚ ਖਿਆਲ ਇਹ ਸੀਗਾ ਕਿ ਗੋਲਡ ਮੈਡਲ ਆਉਣਾ ਹੈਗਾ ਹੈ, ਫਿਰ ਮਨ ਦੇ ਵਿੱਚ ਇਤਿਹਾਸ ਫਿਰ ਆਇਆ ਕਿ ਬਈ ਹੁਣ ਗੋਲਡ ਮੈਡਲ ਨਹੀਂ ਆਇਆ ਪਰ ਬ੍ਰੌਂਜ਼ ਮੈਡਲ ਆਉਣਾ ਹੀ ਚਾਹੀਦਾ ਹੈ।
ਹਾਂਜੀ,
ਮੈਚ ਜਦੋਂ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਮੈਚ ਖਤਮ ਹੋਣ ਤੱਕ ਤੁਹਾਡੇ ਕੀ ਰਿਐਕਸ਼ਨ ਨੇ, ਕੀ ਮਨ ਦੇ ਵਿੱਚ ਖਿਆਲ ਚੱਲ ਰਹੇ ਸੀਗੇ?
ਬਸ ਅਰਦਾਸਾਂ ਕਰ ਰਹੇ ਸੀਗੇ, ਬਾਬਾ ਜੀ ਨੇ ਅੱਜ ਸਾਡੀ ਅਰਦਾਸ ਪੂਰੀ ਕਰ ਦਿੱਤੀ ਆ ਤੇ ਬਹੁਤ ਖੁਸ਼ੀ ਹੋਈ ਆ।
ਹੂੰ ਮਿਹਨਤ ਮਿਹਨਤ ਬੜੀ ਸੀਗੀ, ਮਿਹਨਤ ਦਾ ਫਲ ਮਿਲ ਗਿਆ ਪੂਰਾ।
ਮਿਹਨਤ ਪੱਲੇ ਪਈ ਆ। ਹਾਂਜੀ, ਮਿਹਨਤ ਦਾ ਫਲ ਮਿਲ ਗਿਆ ਸਾਰੀ ਟੀਮ ਨੂੰ।
ਹੂੰ ਹੂੰ ਅੱਛਾ, ਹੋਰ ਵੀ ਨੇ, ਗੱਲਬਾਤ ਕਰ ਲੈਂਦੇ ਹਾਂ।
ਹਾਂਜੀ।
ਅੱਛਾ, ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਆ, ਘਰ ਦੇ ਵਿੱਚ ਜੋ ਪਹਿਲਾਂ ਇੱਕ ਖੁਸ਼ੀ ਗੋਲਡ ਮੈਡਲ ਦੀ ਆਉਣੀ ਸੀਗੀ, ਉਹ ਖੁਸ਼ੀ ਅ, ਲੁਕੀ ਰਹੀ ਤੇ ਉਸ ਤੋਂ ਬਾਅਦ ਦੁਬਾਰਾ ਹੁਣ ਘਰ ਦੇ ਵਿੱਚ ਖੁਸ਼ੀ ਆਈ ਹੈ, ਬ੍ਰੌਂਜ਼ ਮੈਡਲ ਜਿਹੜਾ ਹੈਗਾ ਹੈ, ਉਹ ਹੁਣ ਝੋਲੀ ਦੇ ਵਿੱਚ ਪਿਆ ਹੈਗਾ ਹੈ। ਕਿੰਨੀ ਕੁ ਖੁਸ਼ੀ ਹੈਗੀ ਹੈ?
ਦੇਖੋ ਜੀ, ਇਹਦੀ ਸਾਡੇ ਲਈ ਬਹੁਤ ਖੁਸ਼ੀ ਦਾ ਪਲ ਹੈ ਕਿ ਚਲੋ ਅਸੀਂ ਜੇ ਗੋਲਡ ਮੈਡਲ ਨਹੀਂ ਲਿਆ ਸਕੇ ਤੇ ਬ੍ਰੌਂਜ਼ ਮੈਡਲ ਜਿਹੜਾ ਹੈਗਾ ਉਹ ਆਇਆ, ਇਹਦੀ ਬੜੀ ਖੁਸ਼ੀ ਦੀ ਗੱਲ ਹੈ। ਇਸ ਤੋਂ ਬਾਅਦ ਸਾਡੇ ਲਈ ਕੋਈ ਖੁਸ਼ੀ ਨਹੀਂ ਹੈਗੀ।
ਖੁਸ਼ੀ ਹੈਗੀ ਹੈ ਬਹੁਤ ਜ਼ਿਆਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੈ, ਵਿਆਹ ਨਾਲੋਂ ਵੱਧ ਕੇ ਖੁਸ਼ੀ ਹੈ ਜੀ।
ਅੱਛਾ, ਹੁਣ ਇਹ ਖੁਸ਼ੀ ਕਿਵੇਂ ਮਨਾਉਂਗੇ? ਲ- ਅ, ਲੱਡੂ ਤਾਂ ਖਿਲਾ ਦਿੱਤੇ ਨੇ, ਇਸ ਤੋਂ ਇਲਾਵਾ ਹੋਰ ਕਿਹੜੀ ਖੁਸ਼ੀ?
ਬਿਲਕੁਲ ਜੀ, ਜਿੱਦਾਂ ਅਸੀਂ ਪਹਿਲਾਂ ਪਹਿਲਾਂ ਜਿੱਤ ਕੇ ਆਏ ਸੀਗੇ, ਉਦੋਂ ਵੀ ਢੋਲਾਂ ਨਾਲ ਉਹਨਾਂ ਦਾ ਸਵਾਗਤ ਕੀਤਾ ਸੀਗਾ ਜੀ, ਤੇ ਹੁਣ ਵੀ ਇਹੀ ਇਸ ਹਿਸਾਬ ਦੇ ਨਾਲ ਹੀ ਉਹਨਾਂ ਦਾ ਸਵਾਗਤ ਕੀਤਾ ਜਾਊਗਾ।
ਸੁਖਜੀਤ ਹੋਰ ਸੁਖਜੀਤ ਹੋਰਾਂ ਦਾ ਕਿਵੇਂ ਕਿਵੇਂ ਦਾ ਸਵਾਗਤ ਹੋਵੇਗਾ?
ਸਵਾਗਤ ਇਹ ਹੈ ਕਿ ਜਿੰਨਾ ਵੀ ਸਾਡੇ ਕੋਲ ਵੱਧ ਤੋਂ ਵੱਧ ਹੋਇਆ, ਖੁਸ਼ੀ ਉਹਦੇ ਇਜ਼ਹਾਰ ਕਰਾਂਗੇ ਔਰ ਉਹਨਾਂ ਨੂੰ ਸਪੈਸ਼ਲ ਰਿਸੀਵ ਕਰਨ ਲਈ ਸਪੈਸ਼ਲ ਅਰੇਂਜਮੈਂਟ ਹੋਏਗਾ ਸਾਰਾ ਕੁਝ। ਹਾਂਜੀ।
ਅੱਛਾ, ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜਦੋਂ ਪਤਾ ਲੱਗਦਾ ਹੈ ਕਿ ਬ੍ਰੌਂਜ਼ ਮੈਡਲ ਹੁਣ ਅ, ਝੋਲੀ ਦੇ ਵਿੱਚ ਪੈ ਗਿਆ ਹੈਗਾ ਮੈਚ ਖਤਮ ਹੋਣ ਤੋਂ ਬਾਅਦ? ਸ਼ੁਰੂਆਤ ਜਦੋਂ ਹੋਈ ਤੇ ਹੁਣ?
ਸਾਨੂੰ ਅ, ਬਹੁਤ ਹੀ ਬੱਚੇ ਦੇ ਉੱਤੇ, ਹਾਕੀ ਟੀਮ ਦੇ ਉੱਪਰ ਮਾਣ ਹੈ, ਜਿਨ੍ਹਾਂ ਨੇ ਜਲੰਧਰ ਸਿਟੀ ਔਰ ਸਾਡੀ ਕਲੋਨੀ ਦਾ ਮਾਣ ਵਧਾਇਆ ਔਰ ਅ, ਅਸੀਂ ਪੂਰੀ ਇੰਡੀਅਨ ਹਾਕੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਜਦੋਂ ਪੂਰੀ ਟੀਮ ਔਰ ਸਾਡਾ ਬੱਚਾ ਇੱਥੇ ਅਰਾਈਵ ਕਰੇਗਾ ਤਾਂ ਉਹਨੂੰ ਪੂਰੀ ਖੁਸ਼ੀਆਂ ਦੇ ਨਾਲ ਸਵਾਗਤ ਕੀਤਾ ਜਾਏਗਾ। Thank you.
ਇਸ ਵਕਤ ਕਲੋਨੀ ਦੇ ਵੀ ਲੋਕ ਜਿਹੜੇ ਨੇ ਉਹ ਪ੍ਰੋਪਰ ਇਸ ਜਗ੍ਹਾ ਦੇ ਉੱਤੇ ਆਏ ਨੇ ਕਿਉਂਕਿ ਖੁਸ਼ੀ ਬਹੁਤ ਹੈਗੀ ਹੈ, ਕਲੋਨੀ ਦਾ ਨਾਮ ਰੋਸ਼ਨ ਹੋਇਆ ਹੈ। ਕਿੰਨੀ ਕੁ ਖੁਸ਼ੀ ਹੈਗੀ ਹੈ, ਬ੍ਰੌਂਜ਼ ਮੈਡਲ ਹੁਣ ਝੋਲੀ ਦੇ ਵਿੱਚ ਹੈ?
ਸਰ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਜੀ। ਸਾਨੂੰ ਤੇ ਇਹ ਸਮਝੋ ਅਸੀਂ ਆਪਣੇ ਸ਼ਬਦ ਨਹੀਂ ਬਿਆਨ ਕਰ ਸਕਦੇ, ਇੰਨੀ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਸਾਡੇ ਮੁਹੱਲੇ ਦਾ, ਸਾਡੇ ਜਲੰਧਰ ਦਾ ਨਾਮ ਵਰਲਡ ਲੈਵਲ ਤੇ ਰੋਸ਼ਨ ਹੋਇਆ ਜੀ ਸਾਡੀ ਇੰਡੀਆ ਟੀਮ ਟੀਮ ਦੇ ਕਰਕੇ ਜੀ।
ਇੱਕ ਗੋਲਡ ਮੈਡਲ ਦੀ ਆਸ ਸੀਗੀ, ਉਹ ਆਸ ਟੁੱਟੀ, ਦੁੱਖ ਕਾਫੀ ਹੋਇਆ ਕਿ ਗੋਲਡ ਮੈਡਲ ਝੋਲੀ ਦੇ ਵਿੱਚ ਆਉਣਾ ਸੀਗਾ, ਪਰ ਹੁਣ ਜਦੋਂ ਬ੍ਰੌਂਜ਼ ਮੈਡਲ ਝੋਲੀ ਦੇ ਵਿੱਚ ਆਇਆ, ਗੋਲਡ ਮੈਡਲ ਤੋਂ ਜ਼ਿਆਦਾ ਖੁਸ਼ੀ ਹੋ ਰਹੀ ਹੈ ਜਾਂ ਫਿਰ?
ਦੇਖੋ ਜੀ, ਪਲੇਅਰਸ ਨੇ ਆਪਣੀ ਮਿਹਨਤ ਕੀਤੀ, ਗਰਾਊਂਡ 'ਚ ਆਪਣਾ ਜ਼ੋਰ ਲਗਾਇਆ। ਪਲੇਅਰ ਦਾ ਧਰਮ ਹੁੰਦਾ ਆਪਣਾ ਜ਼ੋਰ ਲਗਾਉਣਾ, ਫਲ ਪਰਮਾਤਮਾ ਨੇ ਦੇਣਾ ਜੀ। ਉਹਨਾਂ ਨੇ ਆਪਣੇ ਜ਼ੋਰ ਲਾਇਆ ਜੀ ਪੂਰਾ, ਉਹਨਾਂ ਦੀ ਮਿਹਨਤ ਦਾ ਉਹਨਾਂ ਨੂੰ ਫਲ ਅੱਜ ਮਿਲਿਆ ਜੀ। ਉਹ ਇੱਕ ਲਿਸਟ 'ਚ ਆਏ ਨੇ, ਬਹੁਤ ਵਧੀਆ ਫੀਲ ਹੋ ਰਿਹਾ ਜੀ।
ਹੂੰ, ਮਨ ਦੇ ਵਿੱਚ ਉਦਾਸੀ ਸੀ ਜਦੋਂ ਗੋਲਡ ਮੈਡਲ ਛੁੱਟ ਗਿਆ ਸੀਗਾ ਆਪਣੇ ਹਾਕੀ?
ਦੇਖੋ ਜੀ, ਗਮ ਤੇ ਥੋੜਾ ਹੁੰਦਾ ਹੀ ਹੈ ਜਦੋਂ ਬੰਦੇ ਦੇ ਆਸਾਂ ਲੱਗੀਆਂ ਹੁੰਦੀਆਂ, ਪਰ ਸਾਨੂੰ ਆਪਣੀ ਟੀਮ ਤੇ ਮਾਣ ਸੀ। ਜਿਸ ਹਿਸਾਬ ਨਾਲ ਉਹ ਆਪਣੀ ਮਿਹਨਤ ਕਰਦੇ ਸੀ ਨਾ, ਗਰਾਊਂਡ 'ਚ ਆਪਣਾ ਪਸੀਨਾ ਵਹਾਇਆ ਸੀ, ਉਹਨਾਂ ਨੂੰ ਉਹਨਾਂ ਦਾ ਫਲ ਤਾਂ ਜ਼ਰੂਰ ਮਿਲਣਾ ਹੀ ਸੀ ਜੀ।
ਹੂੰ, ਇਹ ਫਲ ਅ, ਅੱਜ ਜਦੋਂ ਮੈਚ ਜਦੋਂ ਤੁਸੀਂ ਦੇਖਿਆ, ਜਦੋਂ ਸ਼ੁਰੂਆਤ ਹੋਈ ਮੈਚ the and ending ਹੋਈ ਜਦੋਂ ਮੈਚ ਦੀ, ਸ਼ੁਰੂਆਤ ਤੋਂ ਐਂਡ ਤੱਕ ਕਿਹੋ ਜਿਹਾ ਮਨ ਦੇ ਵਿੱਚ ਹਾਵ ਭਾਵ?
ਜਾਨ ਜੀ ਗਲੇ 'ਚ ਕਦੇ ਆ ਜਾਂਦੀ ਸੀ, ਕਦੇ ਰਹਿ ਜਾਂਦੀ ਸੀ। ਜਦੋਂ ਪੀਸੀ ਤੇ ਪੀਸੀ ਮਿਲਦਾ ਸੀਗਾ ਤੇ ਮੇਰੇ ਘਰ ਦੇ ਕਹਿੰਦੇ ਸੀ ਕਿ ਹਾਏ ਹੋ ਗਿਆ। ਮੈਂ ਕਿਹਾ ਟੈਨਸ਼ਨ ਨਾ ਲਓ ਜੀ, ਪੇ- ਪੂਰੀ ਮਿਹਨਤ ਹੈ ਜੀ। ਹਰ ਪਲੈਂਟੀ ਕੋਲ ਰੋਕਣਾ ਬਹੁਤ ਮਿਹਨਤ ਵਾਲੀ ਗੱਲ ਹੈ, ਪਲੈਨਿੰਗ ਹੈ, ਸਭ ਕੁਝ ਹੈ ਜੀ। ਇਹਨਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ ਜੀ।
ਅੱਛਾ, ਉਹਨਾਂ ਦੇ ਫਾਦਰ ਸਾਹਿਬ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ।
ਇੱਕ ਇੱਕ ਪਲ, ਇੱਕ ਇੱਕ ਮੂਵਮੈਂਟ ਬੜਾ ਸੋਚਣ ਵਾਲਾ ਤੇ ਦਿਲ ਦੇ ਵਿੱਚ ਇੱਕ ਹੋਕਾ ਪੈਦਾ ਕਰਨ ਵਾਲਾ ਸੀਗਾ। ਕਿਵੇਂ ਇਸ ਮੂਵਮੈਂਟ ਨੂੰ, ਕਿਵੇਂ ਉਸ ਦਿਲ ਦੇ ਧੜਕਣ ਨੂੰ ਕਾਬੂ ਤੁਸੀਂ ਕੀਤਾ? ਅੱਜ ਗੋਲਡ ਬ੍ਰੌਂਜ਼ ਮੈਡਲ ਝੋਲੀ ਪਿਆ।
ਬਹੁਤ ਵਧੀਆ ਮੈਚ ਜਿਹੜਾ ਬਹੁਤ ਟਫ ਮੈਚ ਹੋਇਆ ਵਾ ਔਰ ਸ- ਮਤਲਬ ਕਿ ਜਿਹੜੇ ਆਪਣੇ ਭਾਰਤ ਦੇ ਖਿਡਾਰੀ ਨੇ, ਬਹੁਤ ਵਧੀਆ ਉਹਨਾਂ ਨੇ ਖੇਡ ਦਾ ਪ੍ਰਦਰਸ਼ਨ ਕੀਤਾ ਵਾ। ਲਾਸਟ ਪੁਆਇੰਟਾਂ ਤੇ ਉਹਨਾਂ ਨੂੰ ਜਿਹੜੇ ਦੋ ਪਲੈਂਟੀ ਕਾਰਨਰ ਪਲੈਂਟੀ ਕਾਰਨਰ ਤੇ ਪਲੈਂਟੀ ਕਾਰਨਰ ਜਿਹੜੇ ਮਿਲਦੇ ਜਾ ਰਹੇ ਸੀਗੇ, ਉਹਨਾਂ ਦਾ ਕਿਤੇ ਇਹ ਸੀਗਾ ਕਿ ਅਸੀਂ ਗੋਲ ਨੂੰ ਉਤਾਰਿਆ ਜਾਵੇ, ਬਰਾਬਰ ਕੀਤਾ ਜਾਵੇ। ਪਰ ਮੇਰਾ ਨਾ ਕੌਨਫੀਡੈਂਸ ਲੈਵਲ ਇੰਨਾ ਸੀਗਾ ਕਿ ਮੈਂ ਅੰਦਰੋਂ ਅੰਦਰ ਹੀ ਅਰਦਾਸ ਚੱਲ ਰਹੀ ਸੀ ਪਰਮਾਤਮਾ ਦੇ ਚਰਨਾਂ ਵਿੱਚ ਵੀ ਸੱਚੇ ਪਾਤਸ਼ਾਹ, ਇਹਨਾਂ ਨੂੰ ਹੁਣ ਤੁਸੀਂ ਮਤਲਬ ਕਿ ਜਿਹੜਾ ਬ੍ਰੌਂਜ਼ ਮੈਡਲ ਝੋਲੀ ਪਾਉਣਾ ਵਾ, ਤੇ ਉਹ ਮਿਹਰ ਹੋ ਗਈ ਆ। ਤੇ ਮੇਰੀ ਉਹਨਾਂ ਨੂੰ ਮਤਲਬ ਕਿ ਬਹੁਤ ਗੁੱਡ ਵਿਸ਼ਿਜ਼ ਨੇ ਤੇ ਪ੍ਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਔਰ ਉਹਨਾਂ ਦੇ ਜਦੋਂ ਉਹ ਆਉਣਗੇ, ਉਹਨਾਂ ਦਾ ਧੂਮਧਾਮ ਦੇ ਨਾਲ ਸਵਾਗਤ ਕੀਤਾ ਜਾਵੇਗਾ।
ਅੱਛਾ, ਜਦੋਂ ਮੈਚ ਸ਼ੁਰੂ ਹੋਇਆ, ਸ਼ੁਰੂ ਤੋਂ ਲੈ ਕੇ ਅੰਤ ਤੱਕ ਮਨ ਦੇ ਵਿੱਚ ਕਿਹੜੇ ਖਿਆਲ ਚੱਲ ਰਹੇ ਸੀਗੇ?
ਜਦੋਂ ਮੈਚ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਮੇਰੀ ਅਰਦਾਸ ਹੋਈ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਅੱਗੇ। ਉਸ ਤੋਂ ਬਾਅਦ ਮੈਂ ਆ ਕੇ, ਸੱਚੇ ਪਾਤਸ਼ਾਹ ਤੁਸੀਂ ਮਿਹਰ ਕਰਨੀ ਆ। ਪਰ ਜਦੋਂ ਉਹ ਮੈਚ ਮੈਂ ਦੇਖਣਾ ਸ਼ੁਰੂ ਕੀਤਾ, ਮੇਰਾ ਮੈਂ ਆਪਣਾ ਆਪਣੇ ਆਪ ਦਾ ਇੱਕ ਕੌਨਫੀਡੈਂਸ ਜਿਹੜਾ ਸੀ ਨਾ, ਉਹ ਬਣਾ ਕੇ ਬੈਠਾ ਸੀਗਾ ਕਿ ਟੀਮ ਜਿੱਤੇਗੀ। ਹਾਂਜੀ।
ਇਹ ਅਰਦਾਸ, ਇੱਕ ਅਰਦਾਸ ਤੁਸੀਂ ਕੀਤੀ, ਅਰਦਾਸ ਪੂਰੀ ਹੋਈ ਅੱਜ?
ਪੂਰੀ ਪੂਰੀ ਮੇਰੀ ਉਸ ਅਕਾਲ ਪੁਰਖ ਦੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪੂਰੀ ਅਰਦਾਸ ਹੋਈ ਆ ਕਿ ਜਿਹੜੀ ਅਰਦਾਸ ਉਹਨਾਂ ਨੂੰ ਕੀਤੀ ਸੀ ਵੀ ਜਿਹੜਾ ਮੇਰਾ ਜਰਮਨੀ ਦੇ ਵਿੱਚ ਮਤਲਬ ਕਿ ਦੇਖ ਕੇ ਮਨ ਅੱਜ ਮਾਯੂਸ ਹੋਇਆ ਵਾ, ਉਹ ਸੱਚੇ ਪਾਤਸ਼ਾਹ ਖੁਸ਼ਖਬਰੀ ਤੁਸੀਂ ਦੇਣੀ ਆ, ਉਹ ਅਕਾਲ ਪੁਰਖ ਨੇ ਬਹੁਤ ਹੀ ਖੁਸ਼ਖਬਰੀ ਦਿੱਤੀ ਆ।
ਇੱਕ ਗੋਲਡ ਵਾਲਾ ਸੀਗਾ ਕਿ ਬਈ ਗੋਲਡ ਝੋਲੀ ਪੈਣਾ ਹੈਗਾ ਹੈ, ਪਰ ਅੰਤ ਦੇ ਵਿੱਚ ਉਹ ਗੋਲਡ ਨਹੀਂ ਝੋਲੀ ਪਿਆ, ਉਸ ਦੀ ਥਾਂ ਬ੍ਰੌਂਜ਼ ਮੈਡਲ ਝੋਲੀ ਪਿਆ। ਕਿੰਨੇ ਕੁ ਹੁਣ ਖੁਸ਼ੀ ਹੈ ਤੇ ਕੀ ਕੁਝ ਤਿਆਰੀਆਂ ਜਿਹੜੀਆਂ ਨੇ ਹੁਣ ਤੁਸੀਂ ਕੀਤਾ ਜਦੋਂ ਬ੍ਰੌਂਜ਼ ਝੋਲੀ ਦੇ ਵਿੱਚ ਪਿਆ?
ਜਦੋਂ ਜਦੋਂ ਇਹ ਭਾਰਤੀ ਹਾਕੀ ਟੀਮ ਦੇ ਖਿਡਾਰੀ ਆਉਣਗੇ, ਇਹ ਬ੍ਰੌਂਜ਼ ਮੈਡਲ ਦੀ ਖੁਸ਼ੀ ਦੇ ਵਿੱਚ ਉਹਨਾਂ ਦਾ ਜਿਹੜਾ ਵਾ ਨਿੱਘਾ ਸਵਾਗਤ ਸਾਡੀ ਪੰਜਾਬ ਸਰਕਾਰ ਵੱਲੋਂ ਵੀ ਕੀਤਾ ਜਾਵੇਗਾ, ਕਿਉਂਕਿ ਸਾਰੇ ਦੇਸ਼ ਵਾਸੀਆਂ ਨੂੰ ਮਤਲਬ ਕਿ ਆਸ ਸੀਗੀ ਕਿ ਐਤਕੀਂ ਭਾਰਤ ਜਿਹੜਾ ਵਾ ਗੋਲਡ ਮੈਡਲ ਲੈ ਕੇ ਆਵੇਗਾ। ਲੇਕਿਨ ਚਲੋ ਮਤਲਬ ਕਿ ਜਿਸ ਤਰ੍ਹਾਂ ਉਸ ਪ੍ਰਮਾਤਮਾ ਨੇ ਆਪਣੀ ਰਜ਼ਾ ਵਿੱਚ ਰੱਖਣਾ ਹੈ, ਤੇ ਇਹ ਬ੍ਰੌਂਜ਼ ਮੈਡਲ ਵੀ ਜਿਹੜਾ ਵਾ ਬਹੁਤ ਹੀ ਅਹਿਮੀਅਤ ਹੈ ਉਹਦੀ, ਤੇ ਜਿਹੜਾ ਅੱਜ ਭਾਰਤ ਦਾ ਨਾਮ ਜਿਹੜਾ ਪੈਰਿਸ ਦੇ ਵਿੱਚ ਬੁਲੰਦ ਕੀਤਾ।
ਆ ਬਸ ਮਤਲਬ ਮਿਹਨਤ ਮਿਹਨਤ ਦਾ ਫਲ ਜਿਹੜਾ ਹੈਗਾ ਹੈ, ਉਹ ਹਾਕੀ ਟੀਮ ਨੂੰ ਮਿਲ ਗਿਆ।
ਮਿਲਿਆ ਜੀ, ਜਿੰਨੀ ਉਹਨਾਂ ਨੇ ਮਿਹਨਤ ਕੀਤੀ ਸੀ, ਉਹਨਾਂ ਦਾ ਮਨ ਤੇ ਪੂਰਾ ਮਤਲਬ ਕਿ ਮਿਹਨਤ ਦਾ ਫਲ ਮਿਲਿਆ ਜੀ।
ਤੇ ਬਿਲਕੁਲ ਇਹ ਤਸਵੀਰ ਤੁਸੀਂ ਜ਼ਰੂਰ ਘਰ ਦੀ ਦੇਖੋ ਸੁਖਜੀਤ ਹੋਰਾਂ ਦੇ ਅਤੇ ਘਰ ਦੇ ਆਲੇ ਦੁਆਲੇ ਦੀ ਜ਼ਰੂਰ ਦੇਖੋ। ਲੋਕ ਜਿਹੜੇ ਨੇ ਉਹ ਹੌਲੀ ਹੌਲੀ ਆ ਰਹੇ ਨੇ, ਆ ਕੇ ਜਿਹੜਾ ਹੈਗਾ ਹੈ ਉਹ ਸੁਖਜੀਤ ਹੋਰਾਂ ਦੇ ਪਰਿਵਾਰ ਨੂੰ ਵਧਾਈਆਂ ਦੇ ਰਹੇ ਨੇ, ਕਿਉਂਕਿ ਕਾਫੀ ਵੱਡੀ ਜਿਹੜੀ ਹੈ ਉਹ ਜਿੱਤ ਹੋਈ। ਇੱਕ ਆ, ਆਸ ਰਹੀ ਪੂਰੇ ਭਾਰਤ ਨੂੰ, ਜਿਸ ਆਸ ਨੂੰ ਜਿਹੜਾ ਹੈਗਾ ਹੈ ਉਹ ਭਾਰਤੀ ਹਾਕੀ ਟੀਮ ਨੇ ਪੂਰਾ ਕੀਤਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।